ਕੇ ਸੁਆਮੀ ਅਣਜਾਣੇ ਹੋਂਗੇ ਅੰਤਰਯਾਮੀ।
ਜਿਹੜੀ ਇੱਥੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਇਹ ਯਾਤਰਾ ਖਾਟੂ ਸ਼ਾਮ ਦੇ ਰੂਪ ਵਿੱਚ ਆ ਰਹੀ ਹੈ, ਜਿਹੜੀ ਕਿ ਦੇਵਾ ਜੀ ਆਸ਼ਰਮ ਮੁਕੇਰੀਆਂ ਤੋਂ ਚੱਲਦੀ ਹੋਈ ਪੂਰੇ ਸ਼ਹਿਰ ਦੇ ਚੱਕਰ ਲਗਾਉਂਦੀ ਹੋਈ ਬਸ ਥੋੜ੍ਹੀ ਹੀ ਦੇਰ ਵਿੱਚ ਤੁਹਾਡੇ ਰੂਬਰੂ ਹੋਵੇਗੀ। ਅਸੀਂ ਹੁਸ਼ਿਆਰਪੁਰ ਦੀ ਟੀਮ ਤੋਂ, ਖਾਸ Hoshiarpur Focus ਤੋਂ ਤੁਹਾਡੇ ਕੋਲ ਪਹੁੰਚੇ ਹਾਂ ਔਰ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਇਸ ਯਾਤਰਾ ਦੇ ਸੰਬੰਧ ਵਿੱਚ। ਜਿਹੜੇ ਇਸ ਯਾਤਰਾ ਦਾ ਪ੍ਰਬੰਧ ਕਰ ਰਹੇ ਨੇ ਤੇ ਉਹਨਾਂ ਦੇ ਨਾਲ ਵੀ ਤੁਹਾਨੂੰ ਆਪਾਂ ਮਿਲਾਉਂਦੇ ਹਾਂ। ਆਓ, ਬਸ 2-3 ਮਿੰਟ ਦੀ ਗੱਲ ਹੋਰ ਹੈ, ਯਾਤਰਾ ਮੰਦਿਰ ਵਿਖੇ ਪਹੁੰਚਣ ਵਾਲੀ ਹੈ। ਜੈ ਹਿੰਦ।
नरेश की, दीन भंडारी की, हारे के सहारे की, श्याम प्यारे की, लीले के सवार की।
ਤੁਹਾਨੂੰ ਮਿਲਾਈਏ ਇਹ ਖਾਟੂ ਸ਼ਾਮ ਦੇ ਛੋਟਾ ਜਿਹਾ ਸੇਵਾਦਾਰ ਜੀ ਨਾਲ।
ਜੈ ਸ਼੍ਰੀ ਸ਼ਾਮ, ਜੈ ਮਾਤਾ ਦੀ, ਜੈ ਰਾਮ ਰਾਮ ਜੀ। ਮੈਂ ਖਾਟੂ ਸ਼ਾਮ ਯਾਤਰਾ ਦਾ ਸਵਾਗਤ ਕਰਦੀ ਹਾਂ। ਬਹੁਤ ਮੇਰੇ ਭਾਗ ਚੰਗੇ ਜਿਹੜੇ ਸਾਡੇ ਇੱਥੇ ਮੰਦਿਰ ਵਿੱਚ ਲੈ ਕੇ ਆਏ। ਜੈ ਸ਼੍ਰੀ ਸ਼ਾਮ।
ਸੈਕਿੰਡ ਟਾਈਮ ਨਿਕਾਲੀ ਜਾ ਰਹੀ ਹੈ ਤੇ ਸੁਖਧਾਮ ਸ਼ਿਵਾਲੇ ਵਿੱਚ ਆਈ ਹੈ ਤੇ ਤੁਹਾਡਾ ਬਹੁਤ ਜ਼ਿਆਦਾ ਹਾਰਦਿਕ ਸਵਾਗਤ ਕਰਦੇ ਅਸੀਂ। ਧੰਨਵਾਦ।
ਸਾਡੇ ਸੋਨੂ ਜੀ, ਜਿਹੜੇ ਸੇਵਾ ਦਾ ਇੱਕ ਖਾਸ ਹਿੱਸਾ, ਜਿਹੜੇ ਸੇਵਾ ਦੇ ਨਾਲ ਨਾਲ ਚੱਲਦੇ ਪਏ ਆ, ਪੂਰੀ ਸ਼ਹਿਰ ਦੀ ਯਾਤਰਾ ਕਰਦੇ ਹੋਏ ਅੱਜ ਮੰਦਿਰ 'ਚ ਪਹੁੰਚੇ ਆ। ਇਹਨਾਂ ਦੇ ਮੁਖ ਤੋਂ ਵੀ ਦੋ ਲਫ਼ਜ਼ ਸੁਣੀਏ। ਹਾਂਜੀ ਸੋਨੂ ਜੀ।
ਜੈ ਸ਼੍ਰੀ ਸ਼ਾਮ, ਰਾਧੇ ਰਾਧੇ। ਇਹ ਸਾਡੀ ਦੂਸਰੀ ਰੱਥ ਯਾਤਰਾ ਜੀ, ਔਰ ਅਸੀਂ ਬਹੁਤ ਹੀ ਪ੍ਰਸੰਨ ਮੁਦਰਾ ਦੇ ਵਿੱਚ ਹਾਂ, ਕਿਉਂਕਿ ਸ਼ਹਿਰ ਵਾਸੀ ਪਹਿਲੇ ਨਾਲੋਂ ਹੁਣ ਜ਼ਿਆਦਾ ਜਿਹੜਾ ਆ ਰੌਣਕ ਮੇਲਾ ਦੇਖਣ ਨੂੰ ਮਿਲਿਆ। ਔਰ ਮੇਰੇ ਸ਼ਾਮ ਬਾਬਾ ਨੂੰ ਜਾਣਨ ਵਾਲੇ ਇਸ ਸ਼ਹਿਰ ਦੇ ਵਿੱਚ ਵੀ ਸ਼ਾਮ ਪ੍ਰੇਮੀ ਹੈਗੇ ਨੇ। ਮਨ ਨੂੰ ਬਹੁਤ ਸਕੂਨ ਮਿਲਦਾ ਆ। ਅਸੀਂ ਇੱਕ ਮੰਚ ਦੇ ਉੱਤੇ ਹੋ ਕੇ ਅਸੀਂ ਸਾਰਾ ਜਿਹੜਾ ਇਹ ਜਿਹੜਾ ਅਸੀਂ ਸਨਾਤਨ ਧਰਮ ਨੂੰ ਅੱਗੇ ਲੈ ਕੇ ਜਾਵਾਂਗੇ ਔਰ ਸਾਰਿਆਂ ਦੇ ਸਹਿਯੋਗ ਨਾਲ ਹੀ ਸਭ ਕੁਝ ਹੋ ਰਿਹਾ। ਸਾਡੀ ਮੈਂਬਰ ਟੀਮ, ਕਮੇਟੀ ਮੈਂਬਰ ਆਪਣੇ ਦਿਨੇਸ਼ ਭਾਜੀ, ਸਾਡੇ ਵਿਪਨ ਬਹਿਲ ਸਾਹਿਬ ਔਰ ਹਿਮਾਂਸ਼ੂ ਜੀ, ਪ੍ਰਦੀਪ ਜੀ ਹੈ, ਹਿਮਾਂਸ਼ੂ ਜੀ ਔਰ ਬੱਬੂ ਹੈ, ਇਹ ਸਾਡੇ ਰਾਹੁਲ ਜੀ ਹੈ। ਇਹ ਸਾਰੀ ਸਮੁੱਚੀ ਟੀਮ ਦੇ ਨਾਲ ਹੀ, ਸਹਿਯੋਗ ਨਾਲ ਹੀ ਸਭ ਕੁਝ ਹੋ ਰਿਹਾ ਜੀ। ਔਰ ਸਾਡੀ ਬੜੀ ਬੜੀ ਦੂਰੋਂ ਸੰਗਤ, ਦਸੂਹੇ ਤੋਂ ਸੰਗਤ ਆਈ ਹੈ, ਪਠਾਨਕੋਟ ਤੋਂ ਸੰਗਤ ਆਈ ਹੈ। ਅਸੀਂ ਧੰਨਵਾਦ ਕਰਦੇ ਹਾਂ ਉਹ ਸਾਰੀ ਸੰਗਤ ਦਾ ਜੋ ਇੱਕ ਮੰਚ ਦੇ ਉੱਤੇ ਖਲੋ ਕੇ ਸਾਡੇ ਨਾਲ ਇਹ ਸ਼ਾਮ ਬਾਬਾ ਜੀ ਦੀ ਰੱਥ ਯਾਤਰਾ ਨੂੰ ਸਫਲ ਬਣਾਇਆ। ਔਰ ਬਾਕੀ ਸਾਰੇ ਹੀ ਇਲਾਕਾ ਵਾਸੀਆਂ ਨੂੰ ਔਰ ਮੁਕੇਰੀਆਂ ਸ਼ਹਿਰ ਵਾਸੀਆਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ, ਯੁੱਗ ਦੇ ਅਵਤਾਰੀ ਨੇ, ਭੀਮ ਸੈਨ ਦੇ ਪੁੱਤਰ ਔਰ ਬਰਬਰੀਕ ਮਹਾਰਾਜ ਇਹਨਾਂ ਦਾ ਨਾਂ ਸੀਗਾ, ਜੋ ਸ਼ੀਸ਼ ਦੇ ਦਾਨੀ ਸੀਗੇ। ਇਹਨਾਂ ਨੂੰ ਵਰਦਾਨ ਤੇ ਵਰਦਾਨ ਸ਼੍ਰੀ ਕ੍ਰਿਸ਼ਨ ਜੀ ਹੋਰਾਂ ਵੱਲੋਂ ਮਿਲੇ ਸੀਗੇ। ਔਰ ਦੱਸਣਾ ਚਾਹੁੰਦੇ ਹਾਂ ਕਿ ਇਹਨਾਂ ਦਾ ਸ਼ੀਸ਼ ਦਾ ਦਾਨ ਦਿੱਤਾ ਜਿਹੜਾ ਆ, ਉਹ ਕਲਯੁੱਗ ਵਾਸਤੇ ਸੀਗਾ, ਨਹੀਂ ਤੇ ਅਸੀਂ ਕੀੜਿਆਂ ਮਕੌੜਿਆਂ ਦੀ ਜ਼ਿੰਦਗੀ ਜੀ ਰਹੇ ਹੋਣਾ ਸੀਗਾ। ਇਹ ਸੰਸਾਰ ਜਿਹੜਾ ਬਿਲਕੁਲ ਵਿਲੁਪਤ ਹੋ ਚੁੱਕਿਆ ਹੋਣਾ ਸੀਗਾ, ਅਗਰ ਇਹ ਆਪਣਾ ਸ਼ੀਸ਼ ਦਾ ਦਾਨ ਨਾ ਦਿੰਦੇ। ਸੋ ਇਸੇ ਹੀ ਜੈਕਾਰੇ ਦੇ ਨਾਲ, ਹਾਰੇ ਕੇ ਸਹਾਰੇ ਕੀ ਜੈ, ਸ਼ਾਮ ਪਿਆਰੇ ਕੀ, ਲੀਲੇ ਕੇ ਸਵਾਰ ਕੀ, ਮੋਰਵੀ ਕੇ ਲਾਲ ਕੀ ਜੈਕਾਰਾ ਲੱਖ ਦਾਤਾਰ ਜੀ ਦਾ।